ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਜਾਣਦੇ ਹੋ ਛਬੀਲ ਕਿਉਂ ਲਗਾਈ ਜਾਂਦੀ ਹੈ? ਗੱਲ ਉਹਨਾਂ ਦਿਨਾਂ ਦੀ ਹੈ ਜਦੋਂ ਜਹਾਂਗੀਰ ਦੇ ਸ਼ਾਸਨ ਕਾਲ ਵਿੱਚ ਲਾਹੌਰ ਦਾ ਨਵਾਬ ਚੰਦੂ ਸੀ, ਜਿਸ ਦੇ ਕਹਿਣ ਤੇ ਗੁਰੂ ਸਾਹਿਬ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਸੀ। ਜਦੋਂ ਜ਼ਾਲਮਾਂ ਨੇ ਦੇਖਿਆ ਸਬਰ ਦੀ ਮੂਰਤ ਗੁਰੂ ਸਾਹਿਬ ਜੀ ਦੇ ਚਿਹਰੇ ਤੇ ਤਾਂ ਕੋਈ ਸ਼ਿਕਨ ਹੀ ਨਹੀਂ ਹੈ, ਗਰਮ ਤਵੀ ਤੇ ਬੈਠੇ ਵੀ ਬਾਣੀ ਦਾ ਪਾਠ ਕਰ ਰਹੇ ਨੇ ਤੇ ਮੰਦ ਮੁਸਕਾਨ ਨਾਲ ਕਹਿ ਰਹੇ ਨੇ, "ਤੇਰਾ ਭਾਣਾ ਮੀਠਾ ਲਾਗੇ", ਤਾਂ ਉਹਨਾਂ ਨੂੰ ਇਹ ਸਹਿ ਨਹੀਂ ਹੋਇਆ। ਉਹਨਾਂ ਜ਼ਾਲਮਾਂ ਨੇ ਗੁਰੂ ਸਾਹਿਬ ਜੀ ਦੇ ਸਿਰ ਉੱਪਰ ਵੀ ਤੱਤਾ ਰੇਤਾ ਪਾਣਾ ਸ਼ੁਰੂ ਕਰ ਦਿੱਤਾ। ਜਦੋਂ ਇਹ ਖਬਰ ਚੰਦੂ ਦੀ ਨੂੰਹ ਨੇ ਸੁਣੀ, ਜਿਹੜੀ ਕਿ ਗੁਰੂ ਘਰ ਨੂੰ ਬਹੁਤ ਮੰਨਣ ਵਾਲੀ ਸੀ, ਤਾਂ ਉਸ ਤੋਂ ਰਹਿ ਨਹੀਂ ਹੋਇਆ। ਉਹ ਗੁਰੂ ਸਾਹਿਬ ਜੀ ਨੂੰ ਮਿਲਣ ਲਈ ਗਈ ਤੇ ਨਾਲ ਠੰਡਾ ਮਿੱਠਾ ਸ਼ਰਬਤ ਬਣਾ ਕੇ ਲੈ ਗਈ। ਅੱਗੇ ਦਰਬਾਰੀਆਂ ਨੇ ਉਹਨਾਂ ਨੂੰ ਰੋਕਿਆ, ਕਿਹਾ ਕਿ ਗੁਰੂ ਸਾਹਿਬ ਨਾਲ ਕਿਸੇ ਨੂੰ ਵੀ ਮਿਲਣ ਦੀ ਆਗਿਆ ਨਹੀਂ ਹੈ। ਤਾਂ ਚੰਦੂ ਦੀ ਨੂੰਹ ਨੇ ਆਪਣੇ ਗਹਿਣੇ ਉਹਨਾਂ ਦਰਬਾਰੀਆਂ ਨੂੰ ਰਿਸ਼ਵਤ ਦੇ ਤੌਰ ਤੇ ਉਤਾਰ ਕੇ ਦੇ ਦਿੱਤੇ। ਗੁਰੂ ਸਾਹਿਬ ਨਾਲ ਮਿਲ ਕੇ ਚੰਦੂ ਦੀ ਨੂੰਹ ਨੇ ਰੋਂਦਿਆਂ ਹੋਇਆਂ ਠੰਡਾ ਸ਼ਰਬਤ ਗੁਰੂ ਜੀ ਨੂੰ ਪੀਣ ਲਈ ਦਿੱਤਾ, ਤਾਂ ਗੁਰੂ ਜੀ ਨੇ ਕਿਹਾ ਕਿ ਉਹਨਾਂ ਨੇ ਪ੍ਰਣ ਲਿੱਤਾ ਹੈ ਕਿ ਉਹ ਚੰਦੂ ਦੇ ਘਰ ਦਾ ਅੰਨ ਜਲ ਗ੍ਰਹਿਣ ਨਹੀਂ ਕਰਨਗੇ। ਚੰਦੂ ਦੀ ਨੂੰਹ ਨੇ ਤਰਲੇ ਮਿੰਨਤਾਂ ਕੀਤੀਆਂ, ਤਾਂ ਗੁਰੂ ਜੀ ਨੇ ਉਸ ਦੀ ਸ਼ਰਧਾ ਭਾਵਨਾ ਦੇਖ ਕੇ ਇਹ ਵਚਨ ਦਿੱਤਾ ਕਿ ਇਸ ਜਨਮ ਵਿੱਚ ਤਾਂ ਅਸੀਂ ਇਹ ਜਲ ਨਹੀਂ ਪੀ ਸਕਦੇ ਹਾਂ, ਪਰ ਤੁਹਾਡਾ ਲਿਆਇਆ ਹੋਇਆ ਇਹ ਸ਼ਰਬਤ ਵਿਅਰਥ ਨਹੀਂ ਜਾਵੇਗਾ। ਆਉਣ ਵਾਲੇ ਸਮੇਂ ਵਿੱਚ ਇਸੇ ਸ਼ਰਬਤ ਦੀ ਛਬੀਲ ਲਗਾਈ ਜਾਵੇਗੀ। ਜਦੋਂ ਤੱਕ ਸਾਡੀ ਸ਼ਹੀਦੀ ਨੂੰ ਯਾਦ ਕੀਤਾ ਜਾਵੇਗਾ, ਤੁਹਾਡੀ ਸੇਵਾ ਭਾਵਨਾ ਵੀ ਯਾਦ ਕੀਤੀ ਜਾਵੇਗੀ। ਤੇ ਸੰਗਤੋ, ਆਪਣੇ ਤਪਦੇ ਅਤੇ ਤਸੀਹਿਆਂ ਨਾਲ ਜ਼ਖਮੀ ਸਰੀਰ ਦੀ ਵੀ ਪਰਵਾਹ ਨਾ ਕਰਕੇ ਗੁਰੂ ਸਾਹਿਬ ਜੀ ਨੇ ਚੰਦੂ ਦੀ ਨੂੰਹ ਦੀ ਸੇਵਾ ਨੂੰ ਵਿਅਰਥ ਨਹੀਂ ਜਾਣ ਦਿੱਤਾ। ਐਸੇ ਮਹਾਨ ਜਪੀ ਤਪੀ ਸੰਤੋਖੀ ਸਾਡੇ ਗੁਰੂ ਸਾਹਿਬ ਜੀ ਦਾ ਵਚਨ ਹੀ ਹੈ, ਜਿਸ ਕਰਕੇ ਅੱਜ ਵੀ ਛਬੀਲ ਲਗਾਈ ਜਾਂਦੀ ਹੈ। ਤਪਦੀ ਗਰਮੀ ਵਿੱਚ ਸਭ ਦੇ ਕਲੇਜੇ ਵਿੱਚ ਠੰਡ ਵਰਤਾਈ ਜਾਂਦੀ ਹੈ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ।